ਟੋਡਰਵਾਲ ਵਿਖੇ ਪਹੁੰਚੀ ਹੈ। ਸੋ ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ ਜੀ ਲੋਕਾਂ ਵੱਲੋਂ?
ਅ, ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਦੋਆਬਾ ਮੀਡੀਆ ਦਾ, ਜਿਸ ਦੇ ਵਿੱਚ ਅ, ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ ਇੱਕ ਵੀ ਹਰ ਥਾਂ ਥਾਂ ਤੇ ਜਿੱਥੇ ਵੀ ਸਾਡੇ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਦੇ ਵੱਲੋਂ ਚਲਾਏ ਜਾ ਰਹੇ ਆ, ਉਹਦੇ ਵਿੱਚ ਅੱਜ ਪਿੰਡ ਟੋਡਰਵਾਲ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਸਹਿਯੋਗ ਮਿਲਿਆ ਤੇ ਲੋਕਾਂ ਨੇ ਪ੍ਰਣ ਕੀਤਾ, ਸਹੁੰ ਖਾਧੀ ਵੀ ਅੱਜ ਅਸੀਂ ਇਹ ਪਿੰਡ ਦੇ ਵਿੱਚ ਅੱਜ ਤੋਂ ਬਾਅਦ ਕੋਈ ਵੀ ਜਿਹੜਾ ਨਸ਼ਾ ਵਿਕਣ ਨਹੀਂ ਦਿਆਂਗੇ ਕਿਸੇ ਪ੍ਰਕਾਰ ਦਾ ਵੀ, ਤੇ ਜੇ ਕੋਈ ਨਸ਼ਾ ਵੇਚਣ ਵਾਲਾ ਪਿੰਡ ਤੋਂ ਬਾਹਰ ਦਾ ਵੀ ਆਉਂਦਾ ਆ ਤੇ ਉਹਦੀ ਜਾਣਕਾਰੀ ਜਿਹੜੀ ਹੈ ਉਹ ਸਰਕਾਰ ਦੇ ਧਿਆਨ ਵਿੱਚ ਲਿਆਵਾਂਗੇ, ਪੁਲਿਸ ਦੇ ਧਿਆਨ ਵਿੱਚ ਲਿਆਵਾਂਗੇ, ਤਾਂ ਕਿ ਸਾਡੇ ਪੰਜਾਬ ਨੂੰ ਬਚਾਇਆ ਜਾ ਸਕੇ ਤੇ ਪਹਿਲਾਂ ਵਾਂਗ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਜੀ। ਔਰ ਬਿਲਕੁਲ ਅਸੀਂ ਵੇਖ ਰਹੇ ਸੀ ਕਿ ਅ, ਪਹਿਲਾਂ ਜਦੋਂ ਅ, ਇਸ ਤਰ੍ਹਾਂ ਦੇ ਇਕੱਠ ਹੁੰਦੇ ਸੀ ਤਾਂ ਅਕਸਰ ਅ, ਮੁੰਡੇ ਆਉਂਦੇ ਸੀ ਜਾਂ ਯੰਗ ਜਨਰੇਸ਼ਨ ਆਉਂਦੀ ਸੀ, ਬਜ਼ੁਰਗ ਆਉਂਦੇ ਸੀ। ਅੱਜ ਅਸੀਂ ਦੇਖ ਰਹੇ ਹਾਂ ਕਿ ਬੀਬੀਆਂ ਜਿਹੜੀਆਂ ਬੀਬੀਆਂ ਭੈਣਾਂ ਉਹ ਵੀ ਆਈਆਂ ਨੇ। ਸੋ ਕਿਤੇ ਨਾ ਕਿਤੇ ਇਹ ਨਸ਼ੇ ਜਿਹੜੇ ਆ ਇਹਨਾਂ ਦੇ ਇਹਨਾਂ ਦਾ ਕਰਕੇ ਜਿਹੜੀ ਅ, ਸ- ਸਾਡੀਆਂ ਮਾਵਾਂ ਸੀਗੀਆਂ, ਸਾਡੀਆਂ ਭੈਣਾਂ ਸੀ, ਉਹ ਵੀ ਕਿਤੇ ਨਾ ਕਿਤੇ ਦੁਖੀ ਸੀ। ਸੋ ਅੱਜ ਦੇਖ ਰਹੇ ਹਾਂ ਉਹ ਵੀ ਵੱਡੀ ਗਿਣਤੀ 'ਚ ਪਹੁੰਚੀਆਂ ਨੇ।
ਦੇਖੋ ਜੀ, ਇਹ ਮਾਵਾਂ ਨੇ ਸੋਸ਼ਲ ਮੀਡੀਆ ਦੇ ਵਿੱਚ ਇੰਨੀਆਂ ਵੀਡੀਓ ਦੇਖੀਆਂ ਇਹ ਮਾਵਾਂ ਨੇ ਉਹ ਮਾਵਾਂ ਦੇ ਵੈਣ ਪੈਂਦੇ ਵੇਖੇ ਆ
ਜੀ, ਜੀ ਜੀ
ਜਿਨ੍ਹਾਂ ਦੇ ਜਵਾਨ ਪੁੱਤ ਸੋਲਾਂ ਸਤਾਰਾਂ ਸਾਲਾਂ ਦੇ, ਅਠਾਰਾਂ ਸਾਲਾਂ ਦੇ ਜਵਾਨ ਪੁੱਤ ਜਿਹੜੇ ਦੁਨੀਆ ਚਲੇ ਗਏ ਨਸ਼ੇ ਦੇ ਕਾਰਨ।
ਜੀ।
ਤੇ ਇਹ ਮਾਵਾਂ ਦੇ ਅੰਦਰ ਵੀ ਉਹ ਦਰਦ ਆ ਵੀ ਜੇ ਅੱਗ ਕਿਸੇ ਦੇ ਘਰ ਆ ਤੇ ਕੱਲ ਨੂੰ ਸਾਡੇ ਘਰ ਵੀ ਆ ਸਕਦੀ ਆ।
ਜੀ।
ਉਹਨੂੰ ਬਚਾਉਣ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ, ਪਿੰਡ ਨੂੰ ਬਚਾਉਣ ਦੇ ਲਈ ਜਿਹੜਾ ਇਹ ਮਾਵਾਂ ਦਾ ਬੜਾ ਵੱਡਾ ਰੋਲ ਆ, ਬੜਾ ਵੱਡਾ ਸਹਿਯੋਗ ਆ ਇਹਨਾਂ ਦਾ, ਜਿਹੜੀਆਂ ਇੱਥੇ ਪਹੁੰਚੀਆਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਧੰਨਵਾਦ ਵੀ ਕਰਦੇ ਆ ਜੀ।
ਔਰ ਇੱਕ ਅ, ਬਹੁਤ ਹੀ ਜਿਹੜੀ ਪ੍ਰੋਬਲਮ ਆ ਰਹੀ ਹੈ ਅੱਜ ਕੱਲ ਪਿੰਡਾਂ ਦੇ ਵਿੱਚ, ਔਰ ਖਾਸ ਕਰ ਸੁਲਤਾਨਪੁਰ ਲੋਧੀ ਤੋਂ ਮੁੱਢੀ ਮੋੜ ਏਰੀਆ ਦੇ ਵਿੱਚ ਆਪਾਂ ਦੇਖਦੇ ਹਾਂ ਸੜਕਾਂ ਦੇ ਸਾਈਡਾਂ ਤੇ ਜਿਹੜੀ ਹੈ ਭੰਗ ਬੂਟੀ ਬਹੁਤ ਅ, ਵੱਡੇ ਪੱਧਰ ਤੇ ਜਿਹੜੀ ਉੱਗ ਰਹੀ ਹੈ। ਸੋ ਕਿਤੇ ਨਾ ਕਿਤੇ ਇਹਦੀ ਵੀ ਰੋਕਥਾਮ ਹੋਣੀ ਜਿਹੜੀ ਬਹੁਤ ਜ਼ਰੂਰੀ ਹੈ ਜੀ।
ਆ ਬਿਲਕੁਲ ਜੀ, ਬਾਕੀ ਦੇਖੋ ਅ, ਬਰਸਾਤੀ ਮੌਸਮ ਆ, ਉਹਦੇ ਕਾਰਨ ਜਿਹੜਾ ਘਾਹ ਬੂਟੀਆਂ ਅ, ਬਹੁਤ ਤੇਜ਼ੀ ਨਾਲ ਜਿਹੜੀਆਂ ਉੱਗ ਰਹੀਆਂ ਆ ਤੇ ਉਹ ਪਿੰਡਾਂ ਦੀਆਂ ਜਿਹੜੀਆਂ ਨਰੇਗਾ ਰਾਹੀਂ ਸਫਾਈਆਂ ਚੱਲ ਰਹੀਆਂ ਆ, ਉਹ ਹੁਣ ਆ ਸੀਜ਼ਨ ਮੁੱਕ ਜਾਣਾ ਆ, ਇਸ ਤੋਂ ਬਾਅਦ ਜਿਹੜੀ ਨਰੇਗਾ ਜਿਹੜੀ ਸਾਰੀ ਆ ਉਹ ਰੋਡਾਂ ਤੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੂਗੀ।
ਜੀ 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 ਜੀ। ਜੀ।
ਉਸ ਅ, ਜੇ ਕਹੀਏ ਵੀ ਸੀਜ਼ਨ ਜਿਹੜਾ ਆ ਤਿੰਨ ਮਹੀਨੇ ਫਿਰ ਵਿੱਚ ਹੈਗੇ ਆ, ਉਹ ਤਿੰਨ ਮਹੀਨੇ ਜਿਹੜਾ ਆ ਨਰੇਗਾ ਨੇ ਇਹੋ ਕੰਮ ਕਰਨੇ ਆ ਰੋਡਾਂ ਉੱਤੇ ਤੇ ਸਫਾਈ ਜਿਹੜੀ ਆ ਹੋਰ ਦਸ ਪੰਦਰਾਂ ਦਿਨ ਬਾਅਦ ਜਿਹੜੀ ਆ ਉਹ ਸਾਰੀ ਹੋ ਜਾਊਗੀ।
ਜੀ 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 ਜੀ। ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਜੀ, ਦਿਲਪ੍ਰੀਤ ਸਿੰਘ ਜੀ ਟੋਡਰਵਾਲ ਅ, ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਅ, ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।